ਸਤਿ ਸ੍ਰੀ ਅਕਾਲ ਜੀ। Bibi Harjinder kaur ਦੇ ਚੈਨਲ 'ਚ ਸਵਾਗਤ ਆ ਜੀ ਤੁਹਾਡਾ।
ਅੱਜ ਆਪਾਂ ਦਲੀਆ ਬਣਾਉਣਾ। ਇੱਕ ਚਮਚਾ ਘਿਓ ਦਾ ਪਾ ਲਿਆ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇੱਕ ਕਟੋਰੀ ਦਲੀਏ ਦੀ ਪਾ ਲਈ ਜੀ। ਤੇ ਇਹਨੂੰ ਹਿਲਾਵਾਂਗੇ ਹੁਣ, ਥੋੜਾ ਜਿਹਾ ਇਹਨੂੰ ਭੁੰਨ ਲਵਾਂਗੇ ਦੂਜੀ ਦਲੀਏ ਨੂੰ। ਹਾਂਜੀ, ਇਹਦੇ ਵਿੱਚ ਫਾਈਬਰ ਦੀ ਮਾਤਰਾ ਜ਼ਿਆਦਾ ਹੈ ਜੀ। ਥੋੜਾ ਜਿਹਾ ਰਲ ਲਵਾਂਗੇ ਜੀ। ਬੱਚਿਆਂ ਦੀ ਸਿਹਤ ਦਾ ਖਜ਼ਾਨਾ ਹੈ। ਇਹਨੂੰ ਬੱਚਿਆਂ ਨੂੰ ਖਿਲਾਓ, ਆਪ ਵੀ ਖਾਓ। ਇਹਦੇ ਵਿੱਚ ਪਾਵਾਂਗੇ ਜੀ ਹੁਣ ਦੇਸੀ ਖੰਡ, ਥੋੜਾ ਜਿਹਾ ਡਰਾਈ ਫਰੂਟ ਪਾ ਲਾਂਗੇ ਜੀ, ਥੋੜਾ ਜਿਹਾ ਬਾਅਦ ਚ ਪਾਵਾਂਗੇ। ਥੋੜੇ ਜਿਹੇ ਬਦਾਮ ਪਾਵਾਂਗੇ ਜੀ, ਥੋੜੇ ਜਿਹੇ ਕਾਜੂ ਪਾਵਾਂਗੇ ਜੀ। ਠੀਕ ਹੈ ਜੀ। ਬਾਕੀ ਇਹਨੂੰ ਥੋੜਾ ਜਿਹਾ ਹਿਲਾ ਕੇ ਇੱਕ ਗਲਾਸ ਦੁੱਧ ਦਾ ਪਾ ਲਾਂਗੇ। ਠੀਕ ਹੈ ਜੀ। ਹਾਂਜੀ, ਇਹਦੇ ਹੁਣ ਆਪਾਂ ਇੱਕ ਵਿਸਲ ਲਵਾਵਾਂਗੇ। ਜਿਹੜੇ ਬੱਚੇ ਜਿੰਮ ਜਾਂਦੇ ਜੀ, ਉਹ ਜ਼ਰੂਰ ਖਾਣ, ਬੱਚਿਆਂ ਦੀ ਸਿਹਤ ਦਾ ਖਜ਼ਾਨਾ ਜੀ ਇਹ। ਹੁਣ ਕਰ ਦਿੰਦੇ ਹਾਂ ਬੰਦ, ਇੱਕ ਲਵਾਵਾਂਗੇ ਵਿਸਲ ਇਹਦੀ। ਹਾਂਜੀ, ਦਲੀਆ ਬਣ ਕੇ ਤਿਆਰ ਆ ਜੀ। ਖੋਲ੍ਹ ਲਿਆ ਜੀ, ਦਲੀਆ ਬਣ ਗਿਆ। ਦਲੀਆ ਆਪਾਂ ਇਹ ਚ ਕੱਢ ਲਿਆ, ਤਿਆਰ ਹੋ ਗਿਆ ਜੀ ਦਲੀਆ। ਹਾਂਜੀ, ਇਹ ਜਿਹੜਾ ਡਰਾਈ ਫਰੂਟ ਆ ਜੀ, ਇਹ ਆਪਾਂ ਇਹਦੇ ਉੱਪਰ ਹੋਰ ਪਾ ਦੇਵਾਂਗੇ ਜੀ। ਠੀਕ ਹੈ, ਪਾ ਦਿੰਦੇ, ਪਾ ਦੇ ਜੀ ਕਾਜੂ।
ਹਾਂਜੀ, ਇਹ
ਦਲੀਆ ਬਣ ਕੇ ਤਿਆਰ ਆ ਜੀ। ਤੁਸੀਂ ਵੀ ਖਾਓ ਤੇ ਆਪਣੇ ਬੱਚਿਆਂ ਨੂੰ ਵੀ ਖਵਾਓ। ਹੈਲਦੀ ਹੈਲਦੀ ਚੀਜ਼ਾਂ ਬਣਾ ਕੇ ਖਾਇਆ ਕਰੋ ਜੀ।